ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਚੋਟੀਆਂ ਖੁਰਦ, ਜ਼ਿਲ੍ਹਾ ਤੇ ਤਹਿਸੀਲ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਬਾਈ ਕੋਲ ਪਸ਼ੂ ਚੰਗੇ ਹੀ। ਅੱਜ ਬਾਈ ਦੇ ਤਿੰਨ ਐਨੀਮਲ ਸੇਲ ਆ, ਇੱਕ ਐਚ ਐਫ ਤੋਕੜ ਗਾਂ ਤੇ ਦੋ ਤਾਜ਼ੀਆਂ ਸੂਈਆਂ। ਜਾਣਕਾਰੀ ਪ੍ਰੋਪਰ ਆਪਾਂ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਗੁਰਪਿਆਰ ਸਿੰਘ, ਪਿੰਡ ਚੋਟੀਆਂ ਖੁਰਦ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਤੁਸੀਂ ਮੋਬਾਈਲ ਨੰਬਰ ਬਾਈ?
ਨੱਬੇ ਪੰਜ ਅਠਾਹਠ ਚੁਰਾਨਵੇਂ ਸੱਤ ਬਾਹਠ।
ਵਪਾਰ ਦਾ ਕੰਮ ਆ ਬਾਈ?
ਹਾਂਜੀ ਬਾਈ।
ਠੀਕ ਆ ਜੀ। ਇਸ ਘਰੋਂ ਮੇਰੀ ਪਹਿਲੀ ਵੀਡੀਓ ਆ ਬਾਈ। ਤੋਕੜ ਤੋਂ ਸ਼ੁਰੂ ਕਰ ਲਾਂਗੇ ਆਪਾਂ, ਐਚ ਐਫ ਤੋਂ। ਇਹਦੀ ਕੀ ਡਿਟੇਲ ਆ ਜੀ?
ਬਾਈ ਜੀ, ਇਹਦੇ ਰਿਕਾਰਡ ਦਾ ਮੈਨੂੰ ਨਹੀਂ ਪਤਾ, ਇਹ ਮੇਰੀ ਘਰ ਦੀ ਵੈੜ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਇਹ ਤਾਂ ਕਰਕੇ ਮੈਂ ਦੇਣ ਲੱਗਾ ਕਿਉਂਕਿ ਆਪਾਂ ਉਹ ਨਹੀਂ ਗਾ ਮੈਂ ਝੂਠ ਮਾਰੀ ਜਾਵਾਂ, ਮੈਂ ਕਿਹੜੇ ਸੀਮਨ ਦੀ ਆ ਮੈਨੂੰ ਇਹਦਾ ਪਤਾ ਹੀ ਨਹੀਂਗਾ, ਤਾਂ ਕਰਕੇ ਵੇਚਣ ਲੱਗਾ ਇਹ ਮੈਂ।
ਠੀਕ ਹੈ ਜੀ। ਠੀਕ।
ਇਹਦੇ ਟੀਕਾ ਮੈਂ ਇਹ ਸੂਆ ਬਈ ਮੈਂ ਲੈ ਕੇ ਆਇਆ ਸੀ ਮਗਰਲੇ ਸੂਏ।
ਕਿੰਨਵੇਂ ਸੂਏ ਸੂਈ ਵੀ ਹੈ? ਅੱਛਾ ਜੀ।
ਹੁਣ ਸੂਆ ਜ਼ਿਆਦਾ ਤੋਂ ਜ਼ਿਆਦਾ ਤੀਜਾ ਹੋ ਸਕਦੀ ਹੈ, ਤੀਜੇ ਸੂ ਸੂਣਾ ਹੋਊਗਾ ਗਾਂ, ਦੂਜਾ ਸੂਈ ਹੋਊਗੀ।
ਠੀਕ ਹੈ ਜੀ।
ਹਾਂ, ਤੇ ਇਹ ਯਾਨੀ ਕਿ ਸੂਈ ਵੀ ਹੈਗੀ ਆ ਸਤੰਬਰ ਦੀ,
ਸਤੰਬਰ ਦੇ।
ਸਤੰਬਰ ਦੇ ਯਾਨੀ ਕਿ ਪਹਿਲੇ ਹਫਤੇ ਦੀ ਸੂਈ ਵੀ ਆ।
ਠੀਕ ਹੈ ਜੀ।
ਤੇ ਇਹਦੇ ਥੱਲੇ ਦੁੱਧ ਇਸ ਟਾਈਮ ਜਿਹੜਾ ਉਹ ਸਤਾਰਾਂ ਕਿੱਲੋ ਕੰਡੇ ਵਾਲਾ।
ਠੀਕ ਹੈ ਜੀ। ਕੰਡੇ ਵਾਲਾ ਜੋਕ ਕੇ ਦੇ ਦਾਂਗੇ ਬਾਈ।
ਹਾਂ, ਇਹ ਹਾਂ ਜੋ ਕਿ ਇਹ ਬਈ ਹੀਟ ਚ ਆਈ ਆ, ਦੁੱਧ ਤਾਂ ਜ਼ਿਆਦਾ ਸੀ ਇਹਦੇ ਥੱਲੇ, ਦੋ ਕੁ ਕਿੱਲੋ ਦਾ ਫਰਕ ਪੈ ਗਈ ਆ ਹੀਟ ਚ ਆ ਹੋਣਾ।
ਠੀਕ ਹੈ ਜੀ। ਠੀਕ ਹੈ ਜੀ।
ਤੇ ਸੀਮਨ ਮੈਂ ਤਾਂ ਨਹੀਂ ਲਵਾਇਆ, ਕੋਈ ਵੀ ਵੀਰ ਭਰਾ ਆਪਦੀ ਮਰਜ਼ੀ ਨਾਲ ਸੀਮਨ ਲਵਾ ਸਕਦਾ ਹਨਾ, ਵੇਚਣ ਵਾਲਾ ਕੋਈ ਵੀ ਨਹੀਂ ਸੀਮਨ ਚੱਜ ਦਾ ਲਵਾਉਂਦਾ ਹੁੰਦਾ ਹਨਾ, ਤੈਨੂੰ ਵੀ ਪਤਾ ਵੀ ਐਵੇਂ ਚੱਲਮਾ ਫਰਮਾਇਆ।
ਠੀਕ ਹੈ। ਠੀਕ ਹੈ ਜੀ। ਸਹੀ ਗੱਲ ਹੈ।
ਤੇ ਵੈੜ ਇਹ ਜ਼ਿਆਦੇ ਦੁੱਧ ਵਾਧ ਵਾਲੀ ਆ।
ਸਹੀ ਗੱਲ ਹੈ ਜੀ। ਬਰੀਡਡ ਵੈੜ ਆ, ਪਰ ਰਿਕਾਰਡ ਤਾਂ ਬਾਈ ਨੂੰ ਨਹੀਂ ਪਤਾ।
ਹਾਂ,
ਤੇ ਬਾਈ ਸੱਜਰ ਨੇ ਕਿੰਨਾ ਦਿੱਤਾ?
ਸੱਜਰ ਇਹ ਬਾਈ ਚੱਲੀ ਆ ਅਠਾਈ ਉਨੱਤੀ, ਅਠਾਈ ਉਨੱਤੀ, ਤੇ ਉਦੋਂ ਗਰਮੀ ਸੀ।
ਠੀਕ ਹੈ ਜੀ।
ਹਾਂ ਯਾਨੀ
ਜੇ ਸਿਆਲ ਹੁੰਦਾ ਤਾਂ ਤੀਹ ਪਲੱਸ ਕਰ ਜਾਣੀ ਸੀ।
ਬਈ ਆਰਾਮ ਨਾਲ।
ਠੀਕ ਹੈ ਜੀ।
ਹਾਂ, ਉੱਦਾਂ ਜਾਨੀ ਕਿ ਤੁਹਾਨੂੰ ਸਾਰਾ ਕੁਝ ਦੇਸੀ ਜਾਣਾ ਜਿਹੜਾ ਹਨਾ।
ਤੋੜ ਕੇ ਦਿਖਾ ਦਿਓ ਜੀ। ਬਾਈ ਕਹਿੰਦਾ ਇਹ ਮੇਰੇ ਘਰ ਦੀ ਵੈੜ ਆ, ਪਰ ਬਾਈ ਦੀ ਲਿਆਂਦੀ ਸੀਗੀ, ਰਿਕਾਰਡ ਬਾਈ ਨੂੰ ਨਹੀਂ ਪਤਾ, ਪਰ ਜਿਹੜੇ ਬੰਦੇ ਬਰੀਡ ਦਾ ਕੰਮ ਕਰਦੇ ਉਹਨਾਂ ਨੂੰ ਇਹ ਚੀਜ਼ ਦੀ ਪਰਖ ਹੋਊਗੀ, ਕਿਉਂਕਿ ਵੈੜ ਪੂਰੀ ਬਰੀਡ ਵਾਲੀ ਆ। ਸੀਮਨ ਕਰਮ ਵਾਲੀ ਦੇ ਚੰਗਾ ਲੱਗ ਜੇਗਾ ਤਾਂ ਬੱਚੇ ਚੰਗੇ ਦੇ ਜੂਗੀ। ਸੱਜਰ ਦਾ ਦੁੱਧ ਬਾਈ ਕਹਿੰਦਾ ਅਠਾਈ ਉਨੱਤੀ ਕਿਲੋ ਸੀ, ਪਰ ਅੱਜ ਦਾ ਦੁੱਧ ਜਿਹੜਾ ਹੈਗਾ ਉਹ ਸਤਾਰਾਂ ਕਿਲੋ ਨੈਟ ਤਿਆਰ ਆ। ਥਣ ਬਹੁਤ ਸੋਹਣਾ ਲੱਗਿਆ ਵਾ, ਦੇਖ ਸਕਦੇ ਹੋ। ਹੱਥੀ ਚਵਾਈ ਵਾਲਾ ਹਵਾਨਾ ਚੈੱਕ ਕਰ ਲਓ, ਪੂਰਾ ਸੋਹਣਾ ਹਵਾਨਾ ਘੱਟ ਵਾਲਾ ਜੀ, ਕੋਈ ਟੁੱਟਮਾ ਨੀਗਾ। ਬਾਕੀ ਥਣ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ। ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਨੋਟ ਕਰਾ ਦਿੰਨੇ ਆ ਜੀ।
ਦਸ ਵੱਜ ਕੇ ਤੇ ਉੱਨੀ ਮਿੰਟ ਹੋ ਗਏ ਆ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨੇ ਦੁੱਧ ਨਾਲ ਭਰੇ ਹੋਣੇ ਸੀ।
ਆ ਬਾਈ ਇਹ ਬਾਈ ਕੋਈ ਇਹਨੂੰ ਕੋਈ, ਹਾਂ ਠੰਡੀ ਸੀਲ ਆ, ਕੋਈ ਉਹੋ ਜਿਹੀ ਨਹੀਂ ਗੱਲ।
ਬਾਕੀ ਸੀਲ ਸਾਊ ਦਾ ਕਰਮ ਵਾਲੀ ਦਾ ਕੋਈ ਅੰਤ ਹੀ ਨਹੀਂਗਾ।
ਹਾਂ
ਤੇ ਬਈ ਥਣਾ ਥੁਣਾ ਦੀ ਜਮਾ ਡੰਨ।
ਆ ਬਾਈ ਖੜ ਇੱਥੇ ਹੁਣੇ
ਲਓ ਜੀ, ਧਾਰਾਂ ਮਾਰ ਕੇ ਦਿਖਾ ਦਿੰਨੇ ਆ ਤੁਹਾਨੂੰ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ
ਕੋਈ ਭੂਰ ਛਿੱਟਾ ਹੋਵੇ ਮੇਰੀ ਜ਼ਿੰਮੇਵਾਰੀ ਆ ਬਾਈ।
ਠੀਕ ਆ ਜੀ।
ਹਾਂ, ਕੋਈ ਵੀ ਭੂਰ ਛਿੱਟਾ ਹੋਵੇ।
ਲਓ ਜੀ, ਚੈੱਕ ਕਰ ਲਓ, ਗਾਰੰਟੀ ਆ ਬਾਈ ਕਹਿੰਦਾ ਥਣਾ ਦੀ। ਬਾਕੀ ਆ ਕੇ ਜਿਹੜਾ ਵੀਰ ਲੈ ਕੇ ਜਾਊਗਾ ਆਪਦੀ, ਚਾਹੇ ਬਾਈ ਜੇ ਚਵਾਈ ਕਰਨੀ ਚਾਹੁੰਦਾ ਹੋਵੇ ਜੀ।
ਆਵੇ ਆਵੇ ਦੋ ਟਾਈਮ ਬਾਈ।
ਠੀਕ ਆ ਜੀ, ਆਪਦੀ ਦੋ ਟਾਈਮ ਚਾ।
ਹਾਂ, ਬਾਕੀ ਫਿਰ ਕੋਈ ਵੀ ਵੀਰ ਭਰਾ ਹਨਾ, ਭੂਰ ਛਿੱਟੇ ਦੀ ਮੇਰੀ ਗਾਰੰਟੀ ਹੈ ਇਹਦੀ।
ਠੀਕ ਆ ਜੀ।
ਹਾਂ, ਚੱਲ ਧਾਰਾ ਮਾਰ ਲੱਗਾ, ਕਈ ਵਾਰੀ ਮਿੱਟੀ ਮੁੱਟੀ ਲੱਗੀ ਹੁੰਦੀ ਆ ਪਸ਼ੂ ਦੇ ਹਨਾ, ਤੇ ਇਹਦੀ ਭੂਰ ਛਿੱਟੇ ਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਆ ਜੀ।
ਕੋਈ ਇਹ ਨਹੀਂ ਵੀ ਅਗਲਾ ਕਿਰਾਇਆ ਪੱਟ ਕੇ ਆਵੇ ਤੇ ਇੱਥੋਂ ਆਣ ਕੇ, ਹਾਂ ਨਾ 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 ਗਲਤ ਕੰਮ ਨਹੀਂ ਹਨਾ।
ਠੀਕ ਆ, ਸਹੀ ਗੱਲ ਹੈ ਜੀ, ਫਿਰ ਮੁੜਨਾ ਔਖਾ ਹੋ ਜਾਂਦਾ ਜੀ। ਠੀਕ ਆ ਜੀ।
ਤੇ ਬਾਕੀ ਜਿਹੜੀ ਗੱਲ ਹੈਗੀ ਉਹ ਮੈਂ ਤੁਹਾਨੂੰ ਦੱਸਤੀ ਆ ਵੀ ਦੁੱਧ ਜ਼ਿਆਦਾ ਸੀਗਾ ਇਸ ਟਾਈਮ, ਕੰਡੇ ਵਾਲਾ ਸਤਾਰਾਂ ਕਿਲੋ ਆ, ਗੱਲਾਂ ਵਾਲਾ ਨਹੀਂ।
ਠੀਕ ਆ ਜੀ, ਆਪਾਂ ਜੋਕ ਕੇ ਦੇ ਦਾਂਗੇ, ਪੂਰਾ ਪਲੱਸ ਹੀ ਨਿਕਲੂਗਾ, ਜਿਹੜਾ ਆਊਗਾ ਘਟਦਾ ਨਹੀਂ।
ਹਾਂ ਹਾਂ ਗੱਲਾਂ ਦੋ, ਹਾਂ ਆਪਾਂ ਉਹ ਕੰਮ ਹੀ ਨਹੀਂ ਕਰਦੇ ਬਈ।
ਠੀਕ ਹੈ ਜੀ,
ਹਾਂ, ਇਹ ਨਹੀਂ ਮੈਂ ਤੁਹਾਨੂੰ ਊਈਂ ਕਹੀ ਜਾਵਾਂ ਵੀ ਇੰਨਾ ਇੰਨਾ ਹਨਾ, ਤੇ ਬਾਅਦ ਦੇ ਵਿੱਚ ਆਵੇ ਤਾਂ ਸ਼ਰਮ ਜੀ ਆਵੇ ਹਨਾ, ਉਹ ਕੰਮ ਨਹੀਂ ਕਰਦੇ।
ਸਹੀ ਗੱਲ ਹੈ, ਸਹੀ ਗੱਲ ਹੈ ਜੀ। ਤੇ ਮੁੱਲ ਬਾਈ ਇਹਦਾ ਜਮਾ ਜਾਇਜ਼ ਆ,
ਮੁੱਲ ਤਾਂ ਹੁਣ ਵੱਛੀਆਂ ਹੀ, ਜਾਣੀ ਕਿ ਤੁਹਾਨੂੰ ਪਤਾ ਵੀ ਜਿਹੜੀ ਵੱਛੀ ਆਪਾਂ ਤਿਆਰ ਕਰਨੀ ਆ ਉਹ ਹੀ ਬਹੁਤ ਮਹਿੰਗੀ ਆ ਹੁੰਦੀ ਹਨਾ।
ਮਹਿੰਗਾ ਖਰਚਾ ਪੈਂਦਾ,
ਸਿਰਫ ਇਹਦਾ ਇਹੀ ਵਿਚਾਰੀ ਦਾ ਕਾਰਨ ਆ ਵੀ ਇਹਦਾ ਮੈਨੂੰ ਪਤਾ ਨਹੀਂ, ਰਿਕਾਰਡ ਦਾ ਨਹੀਂ ਪਤਾ।
ਰਿਕਾਰਡ ਨਹੀਂ ਪਤਾ ਜੀ। ਵੈਸੇ ਕਹਿਣ ਨੂੰ ਤਾਂ ਬਾਈ ਹੋਰ ਬੰਦੇ ਕੋਲ ਹੁੰਦੀ, ਆਪਾਂ ਕਹਿ ਦਿੰਦੇ ਬਾਈ ਫਲਾਨੇ ਸੀਮਣ ਦੀ ਆ, ਉਹ ਫਿਰ ਗੱਲ ਗਲਤ ਹੋ ਜਾਂਦੀ ਆ।
ਤਾਂ ਹਾਂ ਹਾਂ ਨਾ ਨਾ ਗਲਤ ਬਈ, ਗਾਂਹ ਅਗਲਾ ਇਹਦੇ ਉਹੀ ਟੀਕਾ ਭਰਾ ਦੇ ਜਾ ਕੇ ਆ, ਉਹ ਆਪਣੇ ਹਿਸਾਬ ਨਾਲ ਸੁਣ ਕੇ ਉਹ ਟੀਕਾ ਭਰਾ ਦੇ, ਬਰੀਡਿੰਗ ਹੋ ਜੇ ਹਨਾ, ਉਹ ਘਾਟੇ ਦਾ।
ਹਾਂ,
ਮੁੱਲ ਇਹਦਾ ਬਾਈ ਜੀ ਪੰਜਾਹ ਹਜ਼ਾਰ,
ਮਾਨ ਤਾਨ ਹੋ ਜੂ ਮਾੜਾ ਮੋਟਾ।
ਮਾਣ ਤਾਣ ਕਰਾਂਗੇ
ਠੀਕ ਆ ਜੀ, ਪੰਜਾਹ ਹਜ਼ਾਰ ਰੁਪਈਆ ਬਾਈ ਮੁੱਲ ਕਰਦੇ ਆ। ਤੁਸੀਂ ਜੇ ਵੀਰ ਨੇ ਕਿਸੇ ਨੇ ਬਰੀਡ ਤੇ ਕੰਮ ਕਰਦਾ ਕਰਨਾ ਹੋਵੇ ਤਾਂ ਉਹਦੇ ਲਈ ਆਪਾਂ ਨਗੀਨਾ ਹੀ ਕਹਿ ਸਕਦੇ ਆ। ਕਰਮ ਵਾਲੀ ਹੀਟ 'ਚ ਹੈਗੀ ਆ, ਚੰਗਾ ਸੀਮਨ ਲੱਗ ਜੇ ਤਾਂ ਮਗਰ ਗਾਂਹ ਬੱਚੇ ਬੰਦਾ ਚੰਗੇ ਲੈ ਸਕਦਾ ਜੀ। ਦੋ ਨੰਬਰ ਬਾਈ, ਇਹਦੀ ਕੀ ਡਿਟੇਲ ਆ ਜੀ?
ਇਹ ਵੀਰ ਸੂਈ ਦਸਾਂ ਦੇ ਅੰਦਰ ਆ, ਦਸਾਂ ਦਿਨਾਂ ਦੇ ਅੰਦਰ।
ਠੀਕ ਆ ਜੀ। ਠੀਕ
ਇਸ ਸਤਾਈ ਰਾਤ ਦੀ ਸੂਈ ਵੀ ਆ, ਸਤਾਈ ਰਾਤ ਨੂੰ ਸੂਈ ਆ, ਤੇ ਮੇਰੇ ਯਾਰ ਦੋਸਤ ਕੋਲੋਂ ਲਈ ਆਪਾਂ, ਤੇ ਇਹਦਾ ਨਾੜੂ ਨਾਲ ਆ ਵੱਛੀ ਦਾ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਆ ਵੱਛੀ ਆ ਜੀ ਮਗਰ, ਇਹਦਾ ਸੀਮਨ ਪਤਾ ਜੀ ਆਪਾਂ ਨੂੰ?
ਹਾਂ, ਇਹ ਵੱਛੀ ਆ ਮਗਰ। ਹਾਂ, ਇਹਦਾ ਸੀਮਨ ਜਿਹੜਾ ਮੁੰਡਾ ਡਾਕਟਰ ਆ ਉਹਨੇ ਯਾਨੀ ਕਿ ਆਪਣੇ ਪਿੰਡ ਦਾ ਹੀ ਆ,
ਠੀਕ ਆ ਜੀ। ਠੀਕ ਆ ਜੀ। ਬਾ ਕੋਈ ਨਹੀਂ ਵੀਰ, ਕੋਈ ਨੀ ਕੋਈ ਨੀ, ਬੈਠੀ ਰਹਿਣ ਦੇ।
ਆਪਣੇ ਪਿੰਡ ਦਾ ਹੀ ਆ, ਯਾਨੀ ਕਿਉਂਕਿ ਉੱਦਾਂ ਦਾ ਕਾਇਮ ਆ, ਉੱਦਾਂ ਹੀ ਧੁੱਪ ਦੇ ਕਰਕੇ।
ਠੀਕ ਆ ਜੀ, ਧੁੱਪ ਕਰਕੇ ਧੁੱਪ ਸੇਕਦੀ ਆ ਜੀ। ਤਾਂ ਤੇ ਨਾੜੂਆ ਤੁਹਾਨੂੰ ਆਪਾਂ ਦਿਖਾ ਦਿੰਨੇ ਆ ਜੀ।
ਇਹਦਾ ਨਾੜੂ ਨਾਲ ਆ ਬਾਈ। ਹਾਂ, ਨਾੜੂ ਨਾਲ ਆ ਥੋੜਾ ਜਿਹਾ, ਯਾਨੀ ਕਿ ਹਾਂ ਟੁੱਟਿਆ ਹੋਇਆ। ਹਾਂ, ਨਾੜੂ ਨਾਲ ਆ।
ਬਾ ਕੋਈ ਨਹੀਂ ਵੀਰ,
ਹਾਂ, ਸਤਾਈ ਤਰੀਕ ਦੀ ਬਾਈ ਰਾਤ ਦੀ ਸੂਈ ਆ।
ਸਤਾਈ ਤਰੀਕ ਦੀ ਰਾਤ ਦੀ ਸੂਈ ਵੀ ਆ।
ਹਾਂ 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 ਇਹ ਬਾਈ ਪ੍ਰੋਪਰ ਇਹਦਾ ਪਤਾ ਨਹੀਂਗਾ, ਪਰ ਹੈ ਏ ਬੀ ਐਸ ਦੀ ਆ।
ਤੇ ਇਹਦੀ ਬਰੀਡ ਕਿਹੜੀ ਆ ਬਾਈ? ਏ ਬੀ ਐਸ ਦੀ ਆ।
ਮੁੰਡਾ ਯਾਨੀ ਕਿ ਇੱਥੋਂ ਦਾ ਹੀ ਡਾਕਟਰ, ਆਪਾਂ ਡਾਕਟਰ ਨਾਲ ਵੀ ਗੱਲ ਕਰਾ ਦਾਂਗੇ।
ਨੰਬਰ ਦਾ ਨਹੀਂ ਪਤਾ ਹੈਗਾ ਏ ਬੀ ਐਸ ਦੇ ਸੀਮਨ ਦਾ।
ਹਾਂ ਹਾਂ ਏ ਬੀ ਐਸ ਦੀ ਆ, ਤੇ ਪ੍ਰੋਪਰ ਇਹਦਾ ਨੰਬਰ ਦਾ ਨਹੀਂ ਪਤਾ ਵੀ ਕਿਹੜਾ ਹੈ, ਸੀਮਨ ਪੱਕਾ ਏ ਬੀ ਐਸ ਦੀ ਆ, ਉਹਨੇ ਭਰਿਆ ਸੀਗਾ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ। ਠੀਕ ਆ। ਤੇ ਦੁੱਧ ਬਾਈ ਕਿੰਨਾ ਜਿਹੜਾ ਆਪਾਂ ਭਾਂਡੇ 'ਚ ਪਾ ਲੈਣਾ, ਕਿੰਨਾ ਗਾ?
ਤੇ ਦੁੱਧ ਬਾਈ ਜਿਹੜਾ ਤੋਲਣ ਵਾਲਾ ਹਨਾ, ਜਮਾ ਇਸ ਟਾਈਮ ਤਿਆਰ ਆ, ਸਤਾਰਾਂ ਹੀ ਇਹਦੇ ਥੱਲੇ ਆ, ਸਤਾਰਾਂ ਹੀ ਇਹਦੇ ਥੱਲੇ ਆ।
ਹਾਂਜੀ, ਸਤਾਰਾਂ ਹੀ ਥੱਲੇ ਆ।
ਦੁੱਧ ਇਹ ਵਧੂਗੀ, ਯਾਨੀ ਕਿ ਮੈਲਾ ਸਟਾਰਟ ਕਰ ਲਿਆ।
ਕਰਮ ਵਾਲੀ ਪਲੱਸ ਕਰ ਜੂ ਹਜੇ ਕਣਕ।
ਹਾਂ, ਮੈਲਾ ਸਟਾਰਟ ਕਰ ਲਿਆ ਇਹਨੇ।
ਠੀਕ ਆ ਜੀ, ਹਜੇ ਕਣ ਸਟਾਰਟ ਹੀ ਕੀਤਾ ਹੈਗਾ ਤੇ ਚੰਗੀ ਸੇਵਾ ਗੌਰ ਤੇ ਜਾਵੜੂ ਬਾਈ ਵੀਹ ਪਲੱਸ।
ਹਾਂ ਹਾਂ ਬਾਈ, ਮੇਰੇ ਹਿਸਾਬ ਨਾਲ ਤਾਂ ਹੁਣ ਜਿਹੜਾ ਆਪਣਾ ਸਿਸਟਮ ਆ, ਆਪਾਂ ਤਾਂ ਪਸ਼ੂ ਪਹਿਲਾਂ ਮੈਂ ਆਪਦੇ ਵਾਸਤੇ ਖਰੀਦਦਾ ਹੁੰਦਾ, ਵੇਚਣ ਖਾਤਰ ਬਾਅਦ ਚ, ਪਹਿਲਾਂ ਮੈਂ ਪਸ਼ੂ ਆਪਦੇ ਲਈ ਖਰੀਦਦਾ ਵੀ ਜੇ ਕੱਲ੍ਹ ਨੂੰ ਆਪਾਂ ਪਸ਼ੂ ਨਾ ਵੇਚੀਏ ਤੇ ਆਪਣੇ ਘਰੇ ਹੋਵੇ ਤਾਂ ਆਪਾਂ ਨੂੰ ਇਹ ਨਾ ਲੱਗੇ ਵੀ ਹਾਂ ਯਾਰ ਕੀ ਖਰੀਦ ਬੈਠੇ, ਹਨਾ।
ਠੀਕ ਹੈ, ਠੀਕ ਆ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਨੁਕਸਾਨ ਨਾ ਹੋਵੇ।
ਹਾਂ ਵੀ ਦੁੱਧ ਹੋਊਗਾ ਤਾਂ ਆਪਣੇ ਘਰੇ ਵੀ ਚੰਗਾ ਰਹਿ ਜੂ, ਹਨਾ।
ਸਹੀ ਗੱਲ ਹੈ ਜੀ।
ਇਹ ਵੀ ਠੰਡੀ ਸੀਲ ਆ,
ਥਣਾ ਦੀ ਜਮਾ ਡਨ ਆ ਜੀ।
ਇਹ ਵੀ ਜਮਾਂ।
ਲਓ ਜੀ, ਮੇਨ ਗੱਲ ਤਾਂ ਬਾਈ ਥਣਾ ਦੀ ਹੁੰਦੀ, ਕਿਉਂਕਿ ਕਈ ਵਾਰ ਨਾ ਕੋਈ ਵੀਰ ਦੂਰੋਂ ਨੇੜੋਂ ਚੱਲ ਕੇ ਆਉਂਦਾ ਗਾ ਤੇ ਉਹਦੇ ਲਈ ਫਿਰ ਔਖਾ ਹੋ ਜਾਂਦਾ।
ਆ ਦੇ ਆ ਦੇ।
ਥਣਾ ਦੀ ਜਮਾ ਡਨ ਆ, ਤੁਹਾਨੂੰ ਧਾਰਾ ਮਾਰ ਕੇ ਵੀ ਦਿਖਾ ਦਿੰਦੇ ਤੇ ਸੀਲ ਸਾਊ ਤਾਂ ਕਰਮ ਵਾਲੀ ਵੇਖ ਹੀ ਲਈ।
ਹਾਂ,
ਨਿਆਣਾ ਪਾਉਣਾ ਹੁੰਦਾ ਕਿ ਬਾਈ ਨਹੀਂ ਪਾਉਂਦੇ ਜੀ?
ਜਿਵੇਂ ਮਰਜੀ, ਜਿਵੇਂ ਹਾਂ ਜਿਵੇਂ ਮਰਜੀ।
ਜੇ ਚੱਤ ਕਰੇ ਪਾਉਣਾ, ਤੋਰ ਕੇ ਦਿਖਾ ਦੇ ਵੀਰ ਥੋੜਾ ਜਿਹਾ। ਕਿੰਨਵੇਂ ਸੂਏ ਸੂਈ ਆ ਬਾਈ?
ਇਹ ਬਾਈ ਕਹਿਣ ਨੂੰ ਤਾਂ ਹਰੇਕ ਦੂਜਾ ਹੀ ਕਹਿ ਦਿੰਦਾ, ਪਰ ਮੇਰੇ ਹਿਸਾਬ ਨਾਲ ਦੂਜਾ ਹੋਊਗਾ।
ਠੀਕ ਆ ਜੀ,
ਗਾਂ ਨੂੰ ਕੀ ਹੁੰਦਾ, ਸੰਭਾਈ ਤੇ ਆ ਬਈ, ਹਨਾ, ਸੰਭਾਈ ਤੇ ਤੀਜੇ ਸੂਈ ਹੋਊਗੀ, ਹਨਾ।
ਸਹੀ ਗੱਲ ਆ ਜੀ। ਜਾਣੀ
ਕਹਿਣ ਨੂੰ ਤਾਂ ਦੂਜਾ ਕਹਿ ਦਿੰਦੇ ਆਪਾਂ
ਬਾਕੀ ਬਾਈ ਜਿਹੜੇ ਵੀਡੀਓ ਦੇਖ ਰਹੇ ਉਹਨਾਂ ਨੂੰ ਬੇਨਤੀ ਇਹ ਆ ਕਿ ਜਿਹੜਾ ਸੂਏ ਦਾ ਅੰਦਾਜ਼ਾ ਉਹ ਤੁਸੀਂ ਆਪ ਲਾ ਲਿਆ ਕਰੋ, ਕਿਉਂਕਿ ਜਿਹੜਾ ਵਪਾਰੀ ਵੀਰ ਲੈ ਕੇ ਆਉਂਦਾ ਜਿਵੇਂ ਮਾਲਕ ਨੇ ਦੱਸਤਾ ਉਹ ਆ ਕੇ ਗਾਂਹ ਅੱਗੇ ਦੱਸ ਦਿੰਦਾ ਗਾ।
ਵੀ ਉਦਾਂ ਵੈੜ ਟੁੱਟੀ ਨੀ ਗੀ ਕੋਈ, ਉਦਾਂ ਦੀ ਨੀ ਗੱਲ, ਹਨਾ।
ਬਾਕੀ ਫੇਸ ਕੁਆਲਿਟੀ ਵੀ ਸੋਹਣੀ ਆ, ਕੱਦ ਕਾਠ ਵਾਲੀ ਤੇ ਹਵਾਨਾ ਕਰਮ ਵਾਲੀ ਸੋਹਣਾ ਤਿਆਰ ਕਰੀ ਬੈਠੀ ਆ ਤੇ ਹਜੇ ਚਵਾਈ 'ਚ ਘੱਟੋ ਘੱਟ ਛੇ ਤੋਂ ਸੱਤ ਘੰਟੇ ਬਾਕੀ ਨੇ ਤੇ ਜਿੱਦੋਂ ਚਵਾਈ ਦਾ ਟਾਈਮ ਆ ਗਿਆ ਉਦੋਂ ਤਾਂ ਪੂਰਾ ਸੋਹਣਾ ਹਵਾਨਾ ਤਿਆਰ ਕੀਤਾ ਹੋਊ।
ਹਾਂ, ਸ਼ਾਈਨਿੰਗ ਸੋਹਣੀ ਚੰਗੀ
ਥਣ ਬਹੁਤ ਚੰਗਾ ਲੱਗਿਆ ਵਾ, ਹੱਥੀ ਚਵਾਈ ਵਾਲਾ ਚੈੱਕ ਕਰ ਸਕਦੇ ਹੋ। ਬਾਕੀ ਥਣਾਂ ਦੀ ਪ੍ਰੋਪਰ ਓਕੇ ਹੋਊਗੀ, ਉਹਦੇ ਵੱਲੋਂ ਬੇਫਿਕਰ ਹੋ ਜਾਓ। ਸੀਲ ਸਾਊ ਦਾ ਕਰਮ ਵਾਲੀ ਦਾ ਕੋਈ ਅੰਤ ਹੀ ਨਹੀਂ। ਤੇ ਮਗਰ ਏ ਬੀ ਐਸ ਦੀ ਵੱਛੀ ਆ ਜੀ।
ਆ ਬੱਚੀ। ਹਾਂ, ਕੋਈ ਕੋਈ ਵੀ ਵੀਰ ਭਰਾ, ਮੈਂ ਹੁਣ ਕਹੀ ਆ ਨਾ ਵੀਡੀਓ 'ਚ ਨਾ, ਡਾਕਟਰ ਨਾਲ ਕਿਸੇ ਨੇ ਵੀ ਗੱਲ ਕਰਨੀ, ਆਪਾਂ ਡਾਕਟਰ ਨਾਲ ਗੱਲ ਕਰਾ ਦਾਂਗੇ ਜਿਹਨੇ ਟੀਕਾ ਭਰਾਇਆ।
ਇਹਦਾ ਮੁੱਲ? ਹਾਂਜੀ,
ਉਹਨੇ ਇਹੀ ਗੱਲ ਕਹੀ ਆ ਮੈਨੂੰ ਵੀ ਹੈ ਏ ਬੀ ਐਸ ਦੀ, ਮੈਨੂੰ ਪੱਕਾ ਨਹੀਂ ਪਤਾ ਵੀ ਕਿਹੜੇ ਜਾਣੀ ਕਿ ਨੰਬਰ ਦੀ।
ਠੀਕ ਆ। ਤੇ ਮੁੱਲ ਬਾਈ ਇਹਦਾ
ਮੁੱਲ ਇਹਦਾ ਬਾਈ ਪਚਵੰਜਾ ਹਜ਼ਾਰ,
ਮਾੜਾ ਮੋਟਾ ਹੋ ਜੂ ਛੋਟ ਛੱਪਾ ਜੀ?
ਛੋਟ ਛੱਪਾ।
ਠੀਕ ਆ ਜੀ,
ਬਾਕੀ ਤੁਹਾਨੂੰ ਵੀ ਪਤਾ ਹਨਾ, ਤੁਸੀਂ ਘੁੰਮਦੇ ਫਿਰਦੇ ਆ ਨਾ, ਦੁੱਧ ਇਹਨੇ ਵੀ ਪਾ ਚੰਗਾ ਪਾ ਜਾਣਾ ਹਨਾ।
ਨਹੀਂ ਚੰਗਾ ਪਾਓ। ਜਿਹਦਾ ਅੱਜ ਸਤਾਰਾਂ ਕਿੱਲੋ ਆ ਤੇ ਵੀਹ ਕਿਲੋ ਦੇਣਾ ਬਾਈ ਬਾਹਲਾ ਨਹੀਂ।
ਤੇ ਆਪਣੇ ਵੀ ਹਾਂ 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 ਸਤਾਰਾਂ ਤੋਂ ਬਾਹਰ ਹੋ ਚੱਲੂਗੀ, ਯਾਨੀ ਕਿ ਇਹ ਨਹੀਂ ਕਿਉਂਕਿ ਇਹਨੇ ਪਾਈਆ ਖੰਡ ਡੇਲੀ ਵੱਧਦੀ ਆ, ਹਨਾ।
ਠੀਕ ਆ ਜੀ, ਸਹੀ ਗੱਲ। ਬਾਕੀ ਸੇਵਾ ਦਾ ਬਾਈ ਜੇ ਜਾ ਕੇ ਸੇਵਾ ਕਿਸੇ ਨੇ ਵੱਧ ਕਰ ਲਈ ਤਾਂ ਜਿੰਨਾ ਮਰਜ਼ੀ ਲੈ ਲੈ।
ਹਾਂ, ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਵੀ ਹਰੇਕ ਭਰਾ ਨੂੰ ਬੇਨਤੀ ਆ ਵੀ ਇੱਥੇ ਦੋ ਟਾਈਮ ਚੋ ਮੇਰੇ ਕੋਲ, ਹਨਾ ਹਨਾ ਤੇ ਦੋ ਜਿੰਨੇ ਟਾਈਮ ਅਗਲੇ ਦੀ ਸਲਾਹ, ਦੁੱਧ ਤਾਂ ਮੇਰੇ ਘਰੇ ਹੀ ਰਹਿ ਜਾਣਾ ਨਾ, ਅਗਲੇ ਨੇ ਚੋ ਕੇ ਚਲੇ ਜਾਣਾ, ਹਨਾ।
ਸਹੀ ਗੱਲ, ਦੋ ਟਾਈਮ ਚਾਹੇ ਚਾਰ ਚੋਲੇ ਜੀ। ਸਹੀ ਸਹੀ ਗੱਲ ਹੈ ਜੀ। ਹਾਂਜੀ,
ਤੇ ਹਰੇਕ ਬੰਦੇ ਨੂੰ ਮੈਂ ਕਹਿੰਦਾ ਵੀ ਆਪਦੀ ਚੋ ਕੇ ਲਿਆ ਕਰੋ ਜਿੱਥੋਂ ਵੀ ਲੈਨੇ ਆ, ਹਨਾ।
ਸਹੀ ਗੱਲ, ਸਹੀ ਗੱਲ ਆ ਜੀ।
ਬਾਅਦ ਦੇ ਵਿੱਚ ਕੋਈ ਫਾਇਦਾ ਨਹੀਂ ਹੁੰਦਾ ਤੇ ਲਾਂਭੇ ਦੇ।
ਬਾਅਦ ਚ ਲਾਂਭੇ ਦੇਣ ਦਾ, ਸਹੀ ਗੱਲ ਆ।
ਹੁਣ ਇੱਕ ਗੱਲ ਮੇਰੀ ਹੋਰ ਆ ਵੀ ਆ ਵੱਛੀ ਇਹਦੀ ਨਾ ਹੋਵੇ, ਇਹ ਸੂਈ ਜ਼ਿਆਦੇ ਦਿਨਾਂ ਦੀ ਹੋਵੇ, ਕੋਈ ਹੱਥ ਪਵਾ ਕੇ ਚੈੱਕ ਕਰਾ ਕੇ ਮੈਨੂੰ ਲਾਂਭਾ ਦੇ ਸਕਦਾ ਵੀ ਹਾਂ ਬਾਈ ਤੂੰ ਗੱਲ, ਹਾਂ ਜ਼ਿੰਮੇਵਾਰੀ।
ਹਾਂਜੀ, ਜ਼ਿੰਮੇਵਾਰੀ ਆ ਜੀ। ਇਹ ਵੀ ਗੱਲ ਬਾਈ ਤੁਹਾਡੀ ਸਹੀ ਆ, ਕਿਉਂਕਿ ਆਪਾਂ ਕਿਸੇ ਦਾ ਚਲੋ ਨਾਂ ਨਹੀਂ ਲੈਂਦੇ ਤੇ ਕਈ ਵਾਰ ਵੀਰਾਂ ਨਾਲ ਧੋਖਾ ਹੋ ਜਾਂਦਾ, ਸਾਰਿਆਂ ਨਾਲ ਨਹੀਂ ਆਪਾਂ ਹੁੰਦਾ, ਇੱਕ ਦੋ ਪਰਸੈਂਟ ਬੰਦਿਆਂ ਨਾਲ ਧੋਖਾ ਹੋ ਜਾਂਦਾ।
ਹਾਂ ਹਾਂ ਹਾਂ,
ਤੇ ਉਹਦੇ ਵਾਲੇ ਪਾਸੋਂ ਵੀ ਬਾਈ ਕਹਿੰਦਾ ਬੇਫਿਕਰ ਹੋ ਜਿਓ, ਆਪਦੇ ਚੈੱਕ ਕਰਾ ਲਿਓ।
ਕਿਉਂਕਿ ਕਈ ਮੇਰੇ ਵੀਰ ਭਰਾ ਨਾ ਪੈਸੇ ਕਨੇ ਦੋ ਚਾਰ ਹਜ਼ਾਰ ਕਨੇ ਦੇਖ ਲੈਂਦੇ ਆ, ਉਹਦੇ 'ਚ ਇਹ ਨਹੀਂ ਪਤਾ ਹੁੰਦਾ ਵੀ ਬੱਚਾ ਕਿਹਦਾ ਕਿਹਦਾ ਨਹੀਂ, ਹਨਾ।
ਹਾਂਜੀ ਹਾਂਜੀ,
ਹੁਣ ਯਾਰ ਆਪਾਂ ਇਹਦੇ ਮਗਰ ਬਈ ਸਤਾਰਾਂ ਕਿੱਲੋ ਦੁੱਧ ਆ, ਬੱਚਾ ਠੱਲ ਕੇ ਜਿਵੇਂ ਮਰਜ਼ੀ ਵੇਚ ਦਿੰਦੇ ਯਾਰ, ਹਨਾ।
ਸਹੀ ਗੱਲ। ਹਾਂਜੀ, ਸਹੀ। ਆਹ ਵੱਛੀ ਬਾਈ ਭਲਾ ਇਹਦੇ ਮਗਰ ਲਾਉਣ ਦੇ ਨਾਲੇ ਰਲਦੀ ਵੀ ਸੀ।
ਪਰ ਨਹੀਂ ਯਾਰ, ਕਾਹਦੇ ਵਾਸਤੇ ਹਨਾ, ਆਪਾਂ ਇਹੋ ਜਿਹਾ ਕੰਮ ਨਹੀਂ ਕਰਦੇ, ਆਪਾਂ ਨਾਲ ਨਾ ਉਹੋ ਜਿਹਾ ਵਪਾਰ ਆ, ਆਪਣਾ ਦੁੱਧ ਦਾ ਵੀ ਨਾਲ ਕੰਮ ਆ, ਇਹਦਾ ਆਪਾਂ ਸ਼ੌਂਕ ਤੌਰ ਤੇ ਕਰਦੇ ਹਾਂ ਤੇ ਉਹਦਾ ਲਾਂਭਾ ਹੋਣੀ ਆਪਾਂ ਸੁਣਨਾ ਚਾਹੁੰਦੇ ਹਨਾ ਹਨਾ।
ਸਹੀ ਗੱਲ ਆ ਜੀ, ਜਿਹੜਾ ਕੰਮ ਕਰਨਾ ਸਹੀ ਕਰਨਾ। ਸਹੀ ਗੱਲ। ਠੀਕ। ਬਾਕੀ ਬਾਈ ਦਾ ਦੇਖ ਹੀ ਸਕਦੇ ਹੋ, ਸੈਟਅਪ ਵੇਖ ਲਓ, ਫਾਰਮ ਦਾ ਕੰਮ ਆ ਬਾਈ ਦਾ, ਤੇ ਆਪਦੇ ਵੀ ਚੰਗੇ ਪਸ਼ੂ ਰੱਖੇ ਹੋਏ ਆ, ਤੇ ਨਾਲ ਦੀ ਨਾਲ ਵਪਾਰ ਦਾ ਕੰਮ ਵੀ ਆ, ਵਪਾਰ ਵੀ ਚੰਗੇ ਪਸ਼ੂ ਹੀ ਲੈ ਕੇ ਆਉਂਦਾ। ਬਾਕੀ ਜਿਹੜਾ ਦੁੱਧ ਹੁੰਦਾ ਉਹ ਤੁਸੀਂ ਆਪਦਾ, ਬਾਈ ਕਹਿੰਦਾ ਮੇਰੇ ਕੋਲੇ ਦੋ ਟਾਈਮ ਚੋਲੋ, ਚਾਰ ਟਾਈਮ ਚੋਲੋ, ਚਾਹੇ ਛੇ ਟਾਈਮ ਚੋਲੋ, ਜਿੰਨਾ ਦੱਸਿਆ ਪਲੱਸ ਹੀ ਨਿਕਲੂ, ਘਟਦਾ ਨਹੀਂ। ਆ ਬਾਈ ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹ ਬਈ ਸੂਈ ਇਹ ਵੀ ਜਾਣੀ ਕਿ ਦਸਾਂ ਦੇ ਕਰੀਬ ਹੀ ਹੋਊਗੀ, ਇਹ ਵੀ ਮੈਲਾ ਮਾਰੀ ਜਾਂਦੀ ਆ।
ਜੀ ਠੀਕ ਆ ਜੀ। ਬੱਚਾ ਕੀ ਦਿੱਤਾ ਬਾਈ ਇਹਨੇ?
ਹਾਂ, ਬੱਚਾ ਇਹਦੇ ਮਗਰ ਵੀ ਵੱਛੀ ਆ, ਇਹਦਾ ਇਹਦਾ ਵੀ ਆ ਬਈ ਆ ਨਾੜੂ ਨਾਲ ਆ, ਕਿਉਂਕਿ ਨਾੜੂ ਨਾ ਬਈ ਛੋਟੇ ਹੋ ਜਾਂਦੇ ਆ, ਖਾ ਖੂ ਜਾਂਦੇ ਆ, ਹਨਾ।
ਕਰਮ ਵਾਲੀ ਆਪਦੇ ਵਰਗੀ ਵੱਛੀ ਲਈ ਨਾ ਨਾਲ ਆ ਜੀ। ਹਾਂਜੀ, ਖਾ ਖੂ ਜਾਂਦੇ ਆ, ਸਹੀ ਗੱਲ। ਤੋੜ ਕੇ ਦਿਖਾ ਦੇ।
ਵੱਛੀ ਦਾ ਕੰਨ ਕੁੰਨ ਛੋਟਾ ਤੇ ਹਾਂ ਚੰਗੇ ਬੱਚੇ ਆ।
ਕ੍ਰੋਸ ਦੀ ਚੰਗੀ ਵੱਛੀ ਆ ਜੀ, ਪੂਰੀ ਹੈ ਕ੍ਰੋਸ ਚ ਆ, ਪਰ ਚੰਗੀ ਆ। ਕ੍ਰੋਸ ਦਾ ਬਾਈ ਫਾਇਦਾ ਵੀ ਹੋ ਜਾਂਦਾ, ਚਾਹੇ ਸਿਆਲ ਆ ਤੇ ਚਾਹੇ ਹੈਗੀ ਗਰਮੀ, ਨਾ ਕਰਮ ਵਾਲੀ ਸਿਆਲ ਮਨਾਵੇ ਨਾ ਗਰਮੀ ਮਨਾਵੇ।
ਹਾਂ,
ਇਹਦਾ ਬਾਈ ਕਿੰਨਾ ਦੁੱਧ ਨੈਟ ਤਿਆਰ ਆ?
ਇਹਦੇ ਥੱਲੇ ਬਈ ਜਿਹੜਾ ਦੁੱਧ ਆ
ਹਾਂਜੀ,
ਉਹ ਹੈਗਾ ਚੌਦਾਂ ਤੋਂ ਬਾਹਰ ਹੋਊਗਾ,
ਜਾਣੀ ਆਪਾਂ ਚੌਦਾਂ ਜੋਕ ਕੇ ਦੇ ਦਾਂਗੇ, ਚੌਦਾਂ ਜੋਕ ਕੇ ਦੇ ਦਾਂਗੇ ਆਪਾਂ।
ਹੈਂ, ਚੌਦਾਂ ਤੋਂ ਘਟਦਾ ਨਹੀਂ ਬਾਈ, ਬਾਹਰ ਹੋਊਗਾ, ਹਾਂ ਘਟਦਾ।
ਠੀਕ ਆ ਜੀ, ਚੌਦਾਂ ਤੋਂ ਬਾਹਰ ਹੋਊਗਾ, ਘਟਦਾ ਨਹੀਂ। ਬਾਕੀ ਥਣ ਭਾਂਡੇ ਦੀ ਇਹ ਵੀ ਸਾਫ ਆ, ਥਣ ਡਨ ਹੋਣਗੇ ਬਾਈ ਜਮਾ।
ਹਾਂ, ਥਾਣ ਜਮਾ ਓਕੇ।
ਠੀਕ ਹੈ ਜੀ।
ਮਾੜੀ ਤੇਰੇ ਕੈਮਰੇ ਤੋਂ ਡਰਦੀ ਆ, ਖੜ ਇੱਕ ਮਿੰਟ, ਮਾੜਾ ਜਿਹਾ ਦੂਰ ਹੋਈ ਕਰਾ, ਬੈਠ ਕੇ ਸਹਿਜ ਬੈਠ ਕੇ।
ਥੋੜਾ ਜਿਹਾ ਡਰਦਾ ਜੀ ਉੱਪਰ ਆ ਪਸ਼ੂ ਕਰਦਾ। ਬਾਕੀ ਧਾਰਾ ਮਾਰ ਕੇ ਤੁਹਾਨੂੰ ਦਿਖਾ ਦਿੰਨੇ, ਉੱਪਰਾ ਕਰ ਜਾਂਦਾ ਕਿਉਂਕਿ ਬਾਈ। ਬਾਕੀ ਧਾਰਾ ਮਾਰ ਕੇ ਤੁਹਾਨੂੰ ਚੈੱਕ ਕਰਾ ਦਿੰਨੇ, ਥੋੜਾ ਜਿਹਾ ਉੱਪਰਾ ਹੀ ਕਰਦਾ ਪਸ਼ੂ।
ਇਹ ਆਹ ਦੇਖ ਲੈ, ਹਾਂ
ਲਓ ਜੀ, ਐਨ ਗੰਨੇ ਵਰਗੀ ਮੋਟੀ ਧਾਰਾ ਮਗਰਲੇ ਥਣਾਂ ਚੋਂ ਮਾਰਦੀ ਬਾਈ। ਬਾਈ ਕਹਿੰਦਾ ਦੁੱਧ ਚੌਦਾਂ ਤੋਂ ਬਾਹਰ ਹੀ ਹੋਊ, ਪਰ ਆਪਾਂ ਆਪਦੇ ਘਰੇ ਚੌਦਾਂ ਚਵਾ ਕੇ ਦੇ ਦਾਂਗੇ।
ਬਹਿ ਕੇ ਦਿਖਾਈ ਇਹਨੂੰ।
ਲਓ ਜੀ, ਚਾਹੇ ਜਵਾਕ ਬੈਠੇ ਰਹਿਣ, ਤੁਹਾਨੂੰ ਦਿਖਾਈ ਦਿੱਤਾ।
ਹਾਂ, ਇਹ ਤਾਂ ਬਈ ਜਿਹੜੇ ਜਿਹੜੇ ਬੰਦੇ ਨੇ ਨਹੀਂ ਵੀ ਕਿਤੇ ਗਾਂ ਰੱਖੀ ਤੇ ਜਿਹਨੇ ਨਹੀਂ ਵੀ ਚੋਈ ਬਈ, ਉਹ ਵੀ ਕਹੂਗਾ ਵੀ ਕੀ ਚੀਜ਼ ਹੈ ਯਾਰ।
ਹਾਂਜੀ, ਠੀਕ ਆ।
ਚੁਆਈ ਬਹੁਤ ਸੋਹਣੀ ਲੱਗੀ ਐ ਇਹਨੂੰ, ਇੱਕ ਮਿੰਟ ਤੋਂ ਪਹਿਲਾਂ ਬੰਦਾ ਗਾਂ ਚੋ ਦਿੰਦਾ, ਇੱਕ ਮਿੰਟ ਨਹੀਂ ਲੱਗਦਾ, ਭੋਲੀ ਬਾਹਲੀ ਜ਼ਿਆਦਾ ਆਹੀ ਚੋਂਦਾ।
ਪੋਲੀ ਆ ਪੂਰੀ ਤੇ ਪੋਲੀ ਆ। ਬਾਕੀ ਧਾਰ ਤੋਂ ਅੰਦਾਜ਼ਾ ਆਈ ਜਾਂਦਾ ਬਈ ਗੰਨੇ ਵਰਗੀ ਧਾਰ ਹੁੰਦੀ ਆ।
ਹਾਂ, ਇਹ ਚੋਂਦਾ, ਮੈਂ ਨਹੀਂ ਕਿਤੇ ਚੋਈ।
ਠੀਕ ਆ ਜੀ, ਠੀਕ ਹੈ ਜੀ।
ਹਾਂ,
ਇਹਦਾ ਮੁੱਲ ਬਾਈ ਦੇਣ ਲੈਣ ਵਾਲਾ ਹੀ ਜਮਾ
ਮੁੱਲ ਇਹਦਾ ਸੰਤਾਲੀ ਹਜ਼ਾਰ
ਮਾੜਾ ਮੋਟਾ।
ਮਾਣ ਤਾਣ ਕਰ।
ਠੀਕ ਹੈ,
ਬਾਕੀ ਤੁਹਾਨੂੰ ਪਤਾ ਚੌਦਾਂ ਕਿੱਲੋ ਤੋਂ ਬਾਹਰ ਦੁੱਧ ਹੋਊਗਾ ਤੇ ਇਹਨੇ ਹਜੇ ਕਣਕ ਹੁਣ ਚੱਲਣਾ ਬਾਹਲਾ ਤਾਂ ਮੈਂ ਕਹਿੰਦਾ ਨਹੀਂ, ਸਤਾਰਾਂ ਅਠਾਰਾਂ ਤੋਂ ਤਾਂ ਮਰਦੀ ਨਹੀਂ।
ਸਹੀ ਗੱਲ ਹੈ। ਸਤਾਰਾਂ ਅਠਾਰਾਂ ਦਾ ਦੇ ਦੂਗੀ। ਬਾਕੀ ਕ੍ਰੋਸ ਦੀ ਆ ਬਾਈ, ਫੈਟ ਫੂਟ ਚੰਗੀ ਆਉਂਦੀ ਦੁੱਧ ਦੇ।
ਬੰਦ ਪੱਕੇ ਲੇਵੇ ਦੀ ਆ। ਹਾਂ ਹਾਂ, ਪੱਕੇ ਲੇਵੇ ਦੀ ਆ, ਥਣ ਮੱਝਾਂ ਵਾਲਾ ਲੱਗਾ ਹੋਇਆ ਇਹਨੂੰ ਹਨਾ।
ਠੀਕ ਹੈ ਜੀ। ਪੂਰਾ ਟੋ
ਤੇ ਸੂਈ ਤੁਹਾਨੂੰ ਨਾੜੂ ਦਿਖਾਤਾ ਵੀ ਦਸਾਂ ਤੋਂ ਅੰਦਰ ਆ। ਜੇ ਅੱਜ ਤੈਨੂੰ ਵੀ ਪਤਾ ਵੀ ਇਹਨੇ ਦੁੱਧ ਤਾਂ ਚੜਨਾ ਹੀ ਆ, ਇਹਨੇ ਵੀ ਚੜਨਾ, ਇਹਨੇ ਵੀ ਚੜਨਾ।
ਮਗਰ ਵੱਛੀ ਆ, ਚੜਨਾ ਹੀ ਆ ਜੀ, ਦੋਨਾਂ ਨੇ ਚੜਨਾ ਹੀ ਆ।
ਉਹ ਅਗਲਾ ਜੇ ਕੋਈ ਹਿੰਮਤ ਵਾਲਾ ਹੋਇਆ ਤਾਂ ਚੋਲੇ ਵੱਧ, ਨਹੀਂ ਤਾਂ ਹਾਂ ਸਤਾਰਾਂ ਦਾ ਪੱਕਾ ਹੀ ਆ।
ਨਹੀਂ, ਸਤਾਰਾਂ ਦਾ ਕਿਤੇ ਗਿਆ ਹੀ ਨਹੀਂ।
ਹਾਂ
ਬਾਕੀ ਉਹ ਚੀਜ਼ ਬਈ ਬਰੀਡਰ ਚ ਆ ਜਾਂਦੀ ਆ, ਇਹ ਕ੍ਰੋਸ ਚ ਆ ਜਾਂਦੀਆਂ ਹੈਗੀਆਂ।
ਹਾਂ,
ਬਾਕੀ ਜਿਹੜਾ ਮੁੱਲ ਕੀਤਾ ਗਿਆ ਕੋਈ ਫਿਕਸ ਨਹੀਂ ਆਏਗਾ, ਇਹਦਾ ਮਾਨ ਤਾਨ ਤਾਂ ਬਾਈ ਹੋ ਹੀ ਜਾਣਾਗਾ।
ਮਾਣ ਤਾਣ ਹੋ ਜਾਂਦਾ ਬਾਈ। ਹਾਂ,
ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਪਸ਼ੂ ਸਾਰੇ ਹੀ ਚੰਗੇ ਆ ਬਾਈ ਦੇ। ਮੇਰੇ ਵੱਲੋਂ ਵੀ ਬੇਨਤੀ ਆ ਤੇ ਬਾਈ ਵੱਲੋਂ ਵੀ ਬੇਨਤੀ ਆ, ਬਾਈ ਦੇ ਘਰੇ ਚਾਹੇ ਦੋ ਟਾਈਮ ਚਵਾਈ ਕਰ ਲਿਓ, ਚਾਹੇ ਕਰ ਲਿਓ ਚਾਰ ਟਾਈਮ।
ਆ ਆ ਨਾੜਾਂ ਵੇਖ ਬਾਈ,
ਬਾਕੀ ਵੇਂਜ ਚੈੱਕ ਕਰ ਸਕਦੇ ਹੋ ਤੁਸੀਂ, ਪੂਰੀਆਂ ਸਟਰੋਂਗ ਵੇਂਜ ਆ। ਇੱਧਰਲੀ ਸਾਈਡ ਤੋਂ ਵੀ ਦਿਖਾ ਦਿੰਨੇ ਆ ਜੀ, ਜਿਹੜੀਆਂ ਦੁੱਧ ਵਾਲੀਆਂ ਹੁੰਦੀਆਂ। ਬਾਕੀ ਜਿਹੜਾ ਦੁੱਧ ਹੁੰਦਾ ਸੂਏ ਸਵਾਏ ਪਸ਼ੂ ਦਾ ਤਾਂ ਬਾਈ ਚੋਇਆ ਜਾਂਦਾ, ਉਹ ਤੁਹਾਡੀ ਹਿੰਮਤ ਆ।
ਆ ਆ ਦੇਖ ਬਈ, ਪੈਪ ਲੈਣਾ ਵੇਖ ਲੱਗੀਆਂ ਨੇ।
ਲਓ ਜੀ, ਇਹਦੀ ਵੀ ਚੈੱਕ ਕਰ ਲਓ। ਬਾਕੀ ਇਹ ਤਾਂ ਹੈਗੀ ਹੈਗੀ ਆ ਬਾਈ, ਇਹਨੇ ਨਾ ਦਿੱਤਾ ਤਾਂ ਫਿਰ ਦੇਊ ਵੀ ਕਿਹੜੀ।
ਹਾਂ।
ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ। ਧੰਨਵਾਦ।